Davinder.
ਆ ਗਈ ਆਂ।
ਮੈਂ ਕਿਹਾ ਉਧਰ ਵੀਡੀਓ ਵਾਲੇ ਉਡੀਕਣ ਡਏ ਆ, ਚੱਲੀਏ।
ਫੋਨ ਆ ਗਿਆ ਵਾ?
ਆਇਆ ਵੀ ਆ ਗਿਆ ਫੋਨ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਮੈਨੂੰ ਆਵਾਜ਼ਾਂ ਮਾਰਨ ਡਏ ਵੀ ਸਤਿ ਸ਼੍ਰੀ ਅਕਾਲ ਬੁਲਾ ਲਈ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਤੇ ਮੈਂ ਤਾਂ ਤੈਨੂੰ ਆਵਾਜ਼ਾਂ ਮਾਰਨ ਡਿਆ ਵੀ ਮੈਂ ਕਿਹਾ ਫੋਨ ਆਈ ਤੁਰਿਆ ਜਾਂਦਾ ਵੀ ਆ ਜਾਓ, ਟਾਈਮ ਹੋ ਗਿਆ, ਟਾਈਮ ਹੋ ਗਿਆ ਵਾ।
ਆਹੋ, ਤੇ ਵੀਡੀਓ ਬਣਾਉਣ ਚੱਲੇ ਆ ਮਾਂ ਦਾ ਸਾਇਆ।
ਆਹ।
ਤੇ ਜਿਹਦੇ ਵਿੱਚ ਤੁਸੀਂ ਸਾਰੇ ਭੈਣ ਭਰਾ ਕਹਿੰਦੇ ਜੇ ਵੀ ਮਨਪ੍ਰੀਤ ਵੀ ਕਿਉਂ ਮਤਲਬ ਏਦਾਂ ਮਰ ਗਈ ਆ, ਵੀ ਮਰਨੀ ਨਹੀਂ ਚਾਹੀਦੀ, ਹੈ ਨਾ?
ਹਾਂ।
ਤੇ ਆਪਾਂ ਵੀ ਉਹਨਾਂ ਨੂੰ ਕਹਿੰਦੇ ਸੀ ਵੀ ਮਨਪ੍ਰੀਤ ਨਾ ਸੀਨ ਕਰ ਮਰਨ ਵਾਲਾ, ਵੀ ਬੜਾ ਦੁੱਖ ਜਿਹਾ ਲੱਗਦਾ ਵੀ ਸਾਡੇ ਕੋਲ ਹੋਣਾ ਨਹੀਂਗਾ, ਹਨਾ?
ਆਹੋ, ਕਿ ਸੀਨ ਕਰਨਾ ਕਿਹੜਾ ਸੌਖਾ ਹੁੰਦਾ ਵਾ, ਸੀਨ ਬੜਾ ਔਖਾ ਹੁੰਦਾ ਕਰਨਾ।
ਔਖਾ, ਹਾਸੇ ਵਾਲੇ ਤੇ ਬਦੋ ਬਦੀ ਆਪੇ ਕਰ ਲਈਦੇ ਆ ਤੇ ਇਹ ਜਿਹੜੇ ਬੜੇ ਔਖੇ ਹੁੰਦੇ ਆ।
ਔਖੇ ਹੁੰਦੇ, ਹਾਂ।
ਤੇ ਉਹ ਆਂਹਦੀ ਵੀ ਨਹੀਂ, ਮੈਂ ਮਰਨਾ ਹੀ ਮਰਨਾ ਵਾ, ਵੀ ਇਹ ਸੀਨ ਮੈਂ ਕਰਨਾ ਹੀ ਕਰਨਾ ਵਾ।
ਉਹਨੇ ਹੁਣ ਜਿੱਦਾਂ ਸਟੋਰੀ ਸੋਚੀ ਆ, ਹਾਂ। ਉਹਨੇ ਆਪਣੇ ਤਰੀਕੇ ਨਾਲ ਚੱਲਣਾ, ਸਾਡੇ ਤਰੀਕੇ ਨਾਲ ਥੋੜਾ ਚੱਲਣਾ। ਆਹੋ। ਅਸੀਂ ਤੇ ਐਕਟ ਕਰਨੀ ਵਿੱਚ।
ਕਰਨੀ, ਆਹੋ। ਤੇ ਹੁਣ ਇਹੋ ਹੀ ਮੈਂ ਵੀ ਕਹਿਣ ਡਈ ਨਾ ਵੀ ਭੈਣ ਭਰਾ ਵੀ ਕਹਿੰਦੇ ਆ ਵੀ ਮਨਪ੍ਰੀਤ ਨੂੰ ਨਹੀਂ ਮਰਨਾ ਚਾਹੀਦਾ, ਹਨਾ, ਵੀ ਸਾਨੂੰ ਦੁੱਖ ਲੱਗਦਾ ਵੇਖ ਕੇ ਬੜਾ। ਬਾਕੀ ਮਨਪ੍ਰੀਤ ਬਿਲਕੁਲ ਠੀਕ ਠਾਕ ਵਾ। ਭੈਣ ਭਰਾਵਾਂ ਦੀ ਜਿੱਦਾਂ ਆਂਹਦੇ ਹੁੰਦੇ ਆ ਵੀ ਵੇਖਦੇ ਆ, ਚਾਅ ਕਰਦੇ, ਪਿਆਰ ਦਿੰਦੇ ਆ, ਤੇ ਸਾਰੇ ਜਾਣੇ ਹੀ ਆਪਾਂ ਤੁਹਾਡੇ ਭੈਣ ਭਰਾਵਾਂ ਨਾਲ ਹੀ, ਸਾਰਿਆਂ ਨਾਲ ਹੀ ਆਪਾਂ ਜੇ ਵੱਧ ਤੋਂ ਵੱਧ ਕੋਸ਼ਿਸ਼ ਕਰਨ ਡਏ ਆ ਵੀ ਸੋਹਣੀ ਲੱਗੇ। ਚਲੋ ਇਹ ਦੁੱਖ ਦੀ ਗੱਲ, ਇੱਥੇ ਤੇ ਦੁੱਖ ਲੱਗਣਾ ਹੀ ਲੱਗਣਾ ਸੀਗਾ, ਹਨਾ, ਵੀ ਛੋਟੀ ਬੱਚੀ ਰਹਿ ਗਈ ਆ ਜਿੱਦਾਂ ਕਰਕੇ।
ਤੇ ਬਾਕੀ ਇਹ ਆ ਵੀ ਸਾਰੇ ਹੀ ਠੀਕ ਠਾਕ ਆ, ਮਨਪ੍ਰੀਤ ਬਿਲਕੁਲ ਠੀਕ ਠਾਕ, ਰਾਜੀ ਬਾਜੀ ਆ। ਉਹਨੇ ਆਪ ਕਹਿ ਕੇ ਹੀ ਮਤਲਬ ਕਿ ਸਾਡੇ ਕੋਲ ਇਹ ਸੀਨ ਕਰਵਾਏ।
ਆਹੋ।
ਤੇ ਇੱਕ ਉਹ ਕਹਿੰਦੀ ਕਿ ਸਿੱਖਿਆ ਕਿੱਦਾਂ ਦਿੱਤੀ ਜਾਊਗੀ ਕਿ ਸੱਸ ਜਾਂ ਦਰਾਣੀਆਂ ਜਾਂ ਜਠਾਣੀਆਂ ਵਾ, ਮਤਲਬ ਕਿ ਇੱਕ ਦੇ ਨਾਲ ਵਿਤਕਰਾ ਕਰਦੀਆਂ ਤੇ ਦੂਜੇ ਨੂੰ ਚੰਗਾ ਚਾਹੁੰਦੀਆਂ।
ਪਿਆਰ ਕਰਦੀਆਂ, ਵੀ ਏਦਾਂ ਨਹੀਂ ਹੋਣਾ ਚਾਹੀਦਾ।
ਇਹ ਇੱਕ ਸਿੱਖਿਆ ਦੇਣ ਦੀ ਖਾਤਰ ਹੀ ਆਂਹਦੀ ਮੈਨੂੰ ਕਰਨਾ ਪੈਣਾ ਸੀਨ, ਇਹ ਕਰੋ ਤੁਸੀਂ। ਤੇ ਇਸ ਕਰਕੇ ਅਸੀਂ ਕੀਤੇ ਆ। ਤੇ ਬਾਕੀ ਕੋਈ ਗੱਲ ਨਹੀਂ ਕਿ ਤੁਸੀਂ ਇੰਨੇ ਇਮੋਸ਼ਨਲ ਨਾ ਹੋ।
ਆਹੋ, ਤੇ ਹੁਣ ਆਪਾਂ ਚੱਲੇ ਆ, ਤੁਹਾਨੂੰ ਮਿਲਾਉਂਦੇ ਮਨਪ੍ਰੀਤ ਨਾਲ, ਠੀਕ ਠਾਕ ਵਾ।
ਅੱਗੇ ਅਸੀਂ ਚੱਲੇ ਜਾ ਰਹੇ ਹਾਂ ਹੁਣ ਵੀਡੀਓ ਬਣਾਉਣ, ਤੇ ਜਾ ਕੇ ਤੁਹਾਨੂੰ ਮਿਲਾਵਾਂਗੇ ਉਹਨਾਂ ਨਾਲ ਵੀ, ਤੇ ਕਿੱਦਾਂ ਐਕਟ ਕਰਦੇ ਆ ਉਹ, ਉਹ ਵੀ ਨਾਲ ਮੇਰੇ ਖਿਆਲ ਸੀਨ ਕਰਾਂਗੇ।
ਆਹੋ, ਸੀਨ ਕਰਦੇ ਆ, ਸਭ ਕੁ ਪੁੱਛਦੇ ਕਿਸੇ ਮਨਪ੍ਰੀਤ ਨੂੰ ਕੀ ਆਂਹਦੀ ਆ, ਕਰਾਂਗੇ ਗੱਲਾਂ ਬਾਤਾਂ, ਸਾਰਾ ਕੁਝ ਵਿਖਾਲਦੇ ਆ ਤੁਹਾਨੂੰ ਜਾ ਕੇ।
ਹਾਂ, ਤੇ ਇਹੋ ਜਿਹੀ ਗੱਲ ਕੋਈ ਨਹੀਂ ਗੀ, ਬਾਕੀ ਪਰਮਾਤਮਾ ਸਾਰਿਆਂ ਦੀ ਹਾਂ, ਲੰਮੀ ਲੰਮੀ ਉਮਰ ਕਰੇ ਉਹ ਧੀ ਦੀ, ਤੇ ਬੜੀ ਪਿਆਰੀ
ਮਨਪ੍ਰੀਤ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਉਹ ਤੇ ਬੜਾ ਕੁਝ ਕਹਿੰਦੀ ਸੀ, ਚਿੱਟੀ ਚਾਦਰ ਪਾ ਦਿਓ ਮੇਰੇ ਤੇ, ਏਦਾਂ ਕਰ ਦੋ, ਓਦਾਂ ਕਰ ਦੋ। ਅਸੀਂ ਹੱਥ ਜੋੜੇ, ਬਾਬਾ, ਅਸੀਂ ਨਹੀਂ ਕਰ ਸਕਦੇ, ਬਣਾਉਣੀ ਬਣਾ, ਨਹੀਂ ਤੇ ਨਾ ਬਣਾ।
ਇਹ ਆ ਵੀ ਉਹਦੇ ਜਿਸ ਤਰ੍ਹਾਂ ਉਹਨੇ ਗੱਲਾਂ ਦੱਸੀਆਂ ਵੀ ਉਦਾਂ ਅਸੀਂ ਉਹਨੂੰ ਬੜਾ ਟੋਕਿਆ ਤੇ ਫੇਰ ਉਹ
ਰੋਕ ਰੋਕ ਕੇ ਰੱਖਿਆ, ਫੇਰ ਵੀ ਇੰਨਾ ਕੀਤਾ ਵਾ, ਨਹੀਂ ਤੇ ਉਹ ਪਤਾ ਨਹੀਂ ਕਿੱਥੋਂ ਤੱਕ ਅਜੇ ਪਹੁੰਚਣਾ ਸੀ।
ਅਜੇ ਉਹਨੇ ਕੀ ਪਤਾ ਨਹੀਂ ਕੀ ਕੀ ਸੋਚਿਆ ਤੇ ਕੀ ਨਹੀਂ ਸੋਚਿਆ।
ਆਹੋ, ਏਦਾਂ ਕਰਕੇ ਇਹ ਗੱਲ ਵਾ।
ਤੇ ਸਾਡੇ ਵਾਸਤੇ ਵੀ ਸੀਨ ਕਰਨਾ ਬਹੁਤ ਜ਼ਿਆਦਾ ਔਖਾ, ਐਵੇਂ ਕਿਤੇ ਸੀਨ, ਕਿਤੇ ਐਵੇਂ ਰੋਣਾ, ਏਦਾਂ ਐਕਟ ਕਰਨੀ ਕਿਤੇ ਸੌਖਾ ਨਹੀਂ ਗਾ, ਆਪ ਜੀਆਂ ਨੂੰ ਸਾਰਿਆਂ ਨੂੰ ਹੀ ਪਤਾ।
ਤੇ ਮਾਲਕ ਇਹ ਆ ਵੀ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਤੇ ਜਿਹੜੇ ਭੈਣ ਭਰਾ ਦੇਸਾਂ ਵਿਦੇਸਾਂ ਦੇ ਵਿੱਚ ਵੱਸਦੇ, ਸਾਡੀਆਂ ਵੀਡੀਓ ਵੇਂਹਦੇ, ਸਾਡੇ ਪਿਆਰ ਦਿੰਦੇ ਆ ਸਾਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਤੇ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਤੇ ਮੈਂ ਸਤਿਗੁਰਾਂ ਅੱਗੇ ਨਾ ਦਵਿੰਦਰ ਅਰਦਾਸ ਕਰਨ ਡਿਆ ਸੀ, ਮੈਂ ਸੋਚਣ ਡਿਆ ਸੀ ਵੀ ਅਰਦਾਸ ਕਰੀਏ ਗੁਰੂ ਅੱਗੇ ਵੀ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਘਰ ਔਲਾਦ ਨਹੀਂ ਗੀ, ਬੱਚੇ ਜਿਨ੍ਹਾਂ ਨੂੰ ਨਹੀਂ ਦਿੱਤੇ, ਸਤਿਗੁਰਾ ਉਹਨਾਂ ਨੂੰ ਛੇਤੀ ਬੱਚੇ ਦੇ ਦਿਓ। ਗੱਲ ਇਹ ਆ ਵੀ ਸਾਡਾ ਤੇ ਕੋਈ ਵੀ ਨਹੀਂ ਗਾ। ਕਿਸੇ ਦਾ ਯਾਰ ਹੋਊਗਾ ਪ੍ਰਧਾਨ ਮੰਤਰੀ, ਕਿਸੇ ਦਾ ਯਾਰ ਹੋਏਗਾ ਮੁੱਖ ਮੰਤਰੀ, ਕਿਸੇ ਦਾ ਯਾਰ MLA, ਕਿਸੇ ਦਾ ਯਾਰ ਸਰਪੰਚ ਹੀ ਲਾ ਲਓ ਪਿੰਡ ਦੇ। ਤੇ ਸਾਡਾ ਕੀ ਆ? ਸਾਡਾ ਤੇ ਇੱਕ ਗੁਰੂ ਯਾਰ ਆ, ਅਸੀਂ ਤੇ ਆਪਣੇ ਗੁਰੂ ਨੂੰ ਕਹਿਣਾ। ਉਹਨਾਂ ਨੂੰ ਮਾਣ ਆਪਣੇ ਮੰਤਰੀਆਂ ਤੇ ਹੋਊਗਾ, ਸਾਨੂੰ ਮਾਣ ਆਪਣੇ ਗੁਰੂ ਤੇ ਆ। ਤੇ ਮੈਂ ਗੁਰੂ ਅੱਗੇ ਬੇਨਤੀਆਂ ਕਰਦਾ ਕਿ ਪਾਤਸ਼ਾਹ ਕੋਈ ਨਿਰਾਸ਼ਾ ਨਾ ਜਾਵੇ ਇੱਥੋਂ, ਸਾਰਿਆਂ ਦੀਆਂ ਝੋਲੀਆਂ ਭਰੋ। ਤੇ ਹਰ ਇੱਕ ਨੂੰ ਜੀ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਚੁੱਕਾਂ, ਤੇ ਖਿਡਾਵਾਂ।
ਚੁੱਕਾਂ, ਖਿਡਾਵਾਂ।
ਇਹ ਆ ਵੀ ਮਾਲਕ ਮੇਰਿਆ, ਤੂੰ ਸਾਰਿਆਂ ਨੂੰ ਦੇਣਾ ਵਾ, ਤੂੰ ਹੀ ਦੇਣ ਵਾਲਾ। ਤੇ ਉਹ ਸ਼ਬਦ ਆਉਂਦਾ ਹੁੰਦਾ ਸੀ ਨਾ, ਕੋਈ ਕਿਸੇ ਦਾ ਕਿਸੇ ਦਾ ਕੋਈ ਤੇ ਸਾਡਾ ਇੱਕ ਤੂੰ ਹੀ ਮਾਲਕਾ, ਕੋਈ ਕਿਸੇ ਦਾ ਕਿਸੇ ਦਾ ਕੋਈ, ਸਾਡਾ ਇੱਕ ਤੂੰ ਹੀ ਮਾਲਕਾ ਜੀ, ਸਾਡਾ ਇੱਕ ਤੂੰ ਹੀ ਮਾਲਕਾ ਜੀ, ਸਾਡਾ ਇੱਕ ਤੂੰ ਹੀ ਮਾਲਕਾ, ਕੋਈ ਕਿਸੇ ਦਾ ਕਿਸੇ ਦਾ ਕੋਈ, ਸਾਡਾ ਇੱਕ ਤੂੰ ਹੀ ਮਾਲਕਾ। ਇਹ ਸਾਡੀ ਗਰੀਬਾਂ ਦੀ ਅਰਦਾਸ ਵਾ, ਫਰਿਆਦ ਵਾ ਗੁਰੂ ਅੱਗੇ। ਗੁਰੂ ਅੱਗੇ ਇੱਕ ਐਪਲੀਕੇਸ਼ਨ ਆ, ਸਤਿਗੁਰੂ ਜੀ ਕਿਰਪਾ ਕਰ ਦਿਓ, ਇਹ ਐਪਲੀਕੇਸ਼ਨਾਂ ਤੇ ਮੋਹਰ ਲਾ ਦਿਓ। ਤੁਹਾਡੀ ਲੱਗੀ ਹੋਈ ਮੋਹਰ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਸਤਿਗੁਰ। ਤੁਸੀਂ ਸਾਰੀ ਸ੍ਰਿਸ਼ਟੀ ਤੁਸੀਂ ਸਾਜਣ ਵਾਲੇ ਆ। ਇਹ ਹੈ ਵੀ ਕੋਈ ਨਿਰਾਸ਼ਾ ਨਾ ਜਾਵੇ ਬੱਚਿਆਂ ਤੋਂ, ਸਾਰਿਆਂ ਦੀਆਂ ਝੋਲੀਆਂ ਭਰੋ ਮਾਲਕ ਜੀ।
ਜਿਹੜੀ ਚੀਜ਼ ਦੀ ਵੀ ਕਿਸੇ ਨੂੰ ਲੋੜ, ਮਾਲਕ ਹਰ ਇੱਕ ਚੀਜ਼ ਦੇਵੇ ਹਰ ਇੱਕ ਨੂੰ। ਕਿਸੇ ਨੂੰ ਦੁੱਧ ਦੀ, ਪੁੱਤ ਦੀ, ਕੋਈ ਆਂਹਦਾ ਸਾਡੇ ਬੱਚੇ ਦੀ ਨੌਕਰੀ ਲੱਗ ਜੇ, ਕੋਈ ਕੁਛ, ਕੋਈ ਬਹੁਤ ਅਰਦਾਸਾਂ ਬੇਨਤੀਆਂ ਸੰਗਤਾਂ ਦੇ ਮਨ
ਪਰ ਇੱਕ ਗੱਲ ਹੈਗੀ ਆ, ਗੁਰੂ ਅੱਗੇ ਅਰਦਾਸ ਕਰੋ ਜਨ ਬਣ ਕੇ। ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜੇ ਗੁਰੂ ਅੱਗੇ ਜਨ ਬਣ ਕੇ ਅਰਦਾਸ ਕਰਦੇ ਆ ਨਾ, ਐ ਸਾਨੂੰ ਲੱਗੇ ਅਰਦਾਸ ਕਰਨ ਲੱਗੇ ਕਿ ਜਿਸ ਤਰ੍ਹਾਂ ਸਾਡਾ ਗੁਰੂ ਸਾਹਮਣੇ ਬੈਠਾ, ਅਸੀਂ ਉਹਦੇ ਅਗਾੜੀ ਝੁਕੇ ਆ ਤੇ ਉਹਦੇ ਕਦਮਾਂ ਦੇ ਵਿੱਚ ਸਿਰ ਰੱਖਿਆ ਤੇ ਆਹ ਅਸੀਂ ਗੱਲਾਂ, ਆਹ ਮੰਗਾਂ ਮੰਗ ਰਹੇ ਹਾਂ, ਸਤਿਗੁਰ ਆਹ ਮੰਗਾਂ ਸਾਡੀਆਂ ਪੂਰੀਆਂ ਕਰ ਦਿਓ।
ਚਲੋ ਠੀਕ।
ਤੇ ਚਲੋ ਜਾ ਕੇ ਅਸੀਂ ਹਾਂ, ਮਨਪ੍ਰੀਤ ਕੇ ਘਰ ਮਿਲਦੇ ਆ।
ਤੁਹਾਨੂੰ ਉੱਥੇ ਮਨਪ੍ਰੀਤ ਨਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅਸੀਂ ਆਏ ਮਨਪ੍ਰੀਤ ਦੇ ਘਰ, ਮਾਂ ਦਾ ਸਾਇਆ ਵੀਡੀਓ ਸ਼ੂਟ ਹੋਣ ਲੱਗੀ ਆ। ਇੱਧਰ ਵੇਖੋ, ਮਾਂ ਮਰੀ ਪਈ ਆ।
ਇਹ ਮਾਂ ਦਾ ਭੂਤ।
ਹੈਂ?
ਮਾਂ ਮਰੀ ਪਈ ਆ ਤੇ ਕੁੜੀ ਦੇ ਵਿਚਾਰੇ ਦੇ ਕੱਪੜੇ ਨਹੀਂ ਲੱਭਣ ਡਏ ਪਹਿਲਾਂ ਉਦਣ ਵਾਲੇ, ਕੱਲ੍ਹ ਵਾਲੇ ਸੀਨ ਵਾਲੇ। ਹੁਣ ਲੱਭ ਲੁੱਭ ਕੇ ਪਾਉਣ ਡਏ ਆ, ਸਭ ਕੁਝ ਚੇਂਜ ਹੋਣ ਡਏ। ਹੈਂ?
ਧੋਣੇ ਪਾਏ।
ਧੋਣੇ ਪਾਏ ਸੀਗੇ? ਅੱਛਾ, ਅੱਛਾ, ਗਿੱਲਾ ਵਾ?
ਹਾਂ।
ਠੀਕ ਆ। ਹੁਣ ਕੀ ਕਰਨਾ ਵਾ? ਸਿੱਲਾ ਸਿੱਲਾ। ਹੁਣ ਸਮਰੀਤ ਕੀ ਕਰਨਾ?
ਮੈਂ ਕਿਹਾ ਰੋਣਾ, ਕਹਿੰਦੀ ਮੈਂ ਰੋਣਾ ਨਹੀਂ। ਮੈਂ ਕਿਹਾ ਮੈਂ ਇੱਕ ਚਪੇੜ ਮਾਰ ਦੂੰ ਤੇਰੇ।
ਫੇਰ ਰੋਣਾ ਆ ਜਾਊਗਾ?
ਹਾਂ। ਵੇਖੀਂ ਆਉਂਦਾ ਰੋਣਾ।
ਹਾਏ, ਬੜਾ ਦੁੱਖ ਲੱਗਦਾ, ਸੀਨ ਕਰਨੇ ਬਹੁਤ ਔਖੇ ਆ। ਮਨਪ੍ਰੀਤ, ਤੂੰ ਸਾਨੂੰ ਡਾਹ ਦਿੰਨੀ ਆ ਨਾ, ਪਰ ਸਾਡੇ ਵਾਸਤੇ ਬਹੁਤ ਔਖਾ ਈ ਓ।
ਹੁਣ ਫਿਰ ਮੈਂ ਕੀ ਕਰਾਂ?
ਕਰਨਾ ਕੀ ਆ ਫੇਰ ਹੁਣ, ਪਰ ਮੈਂ ਤੈਨੂੰ ਕਿਹਾ ਸੀ ਤੂੰ ਰਹਿਣ ਦੇ, ਜੇ ਤੂੰ ਉੱਠੀ ਆ ਤੇ ਉੱਠੀ ਰਹੋ। ਹੈਂ?
ਸਾਇਆ ਕਿੱਦਾਂ ਆਊਗਾ ਫਿਰ?
ਹੈਂ?
ਸਾਇਆ ਕਿੱਦਾਂ ਆਊਗਾ?
ਚੱਲ ਉਹ ਆਪੇ ਜਿੱਦਾਂ ਆਉਣਾ ਆ ਜਾਊਗਾ। ਕਿ ਇੱਧਰ ਵੇਖ, ਕੁੜੀ ਨੱਚਣ ਡਈ ਗਾੜੀ। ਨਹੀਂ ਤੈਨੂੰ
ਸਾਰੇ ਭੈਣ ਭਰਾਵਾਂ ਕੋਲੋਂ ਵੀ ਹੱਥ ਜੋੜ ਕੇ ਮਾਫੀ ਆ ਵੀ ਉਹਨਾਂ ਨੂੰ ਦੁੱਖ ਦੇਣ ਡਏ, ਪਰ ਹੁਣ ਕੀ ਕਰੀਏ। ਉਹ ਵੇਖੀਂ ਜਿਹੜੀ ਖੂੰਜੇ ਬੈਠੀ।
ਉਧਰ ਵੀ ਲੈ ਕੇ ਜਾਨੀ ਆ।
ਐਡੀ ਬਹਾਦਰ, ਐਡੀ ਕੀ ਕਹਿੰਦੇ ਹੁੰਦੇ, ਕਾਮੀ, ਉਹ ਵੀ ਉੱਠੀ ਨਹੀਂ ਉੱਥੋਂ।
ਮੈਂ ਫੇਰ ਸੀਨ ਕਰਨਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਤੁਸੀਂ ਕੀ ਕਰਨ ਬੈਠੇ ਆ ਇੱਥੇ?
ਸੀਨ ਮੇਰਾ ਇੱਥੇ ਅੱਧ ਚ ਹੋਇਆ, ਏਦਾਂ ਰਹਿਣ ਹੁੰਦਾ ਹੋਣ ਵਾਲਾ ਵਾ। ਮੈਂ ਉੱਥੇ ਬੈਠੀ, ਆਪਣੀ ਜਗ੍ਹਾ ਨਹੀਂ ਹਿਲਾਈ।
ਆਹੋ।
ਤੇ ਮੈਂ ਉੱਥੇ ਬੈਠੀ, ਇੱਥੋਂ ਕੰਟੀਨਿਊ ਕਰਨਾ।
ਵੀ ਗਲਤ ਨਾ ਹੋ ਜੇ ਕਿਤੇ, ਹੈ ਨਾ?
ਇੱਥੇ ਕੁ ਗੋਡਾ ਸੀ, ਇੱਥੇ ਕੁ ਮੈਂ ਸੀ, ਉੱਥੇ ਕੀ ਨਹੀਂ। ਇੰਨੀ ਕੁ ਕੰਧ ਨਾਲੋਂ ਗਾਂਹ ਸੀ।
ਆਹੋ, ਠੀਕ, ਓਨੀ ਪਿਛਾਂਹ ਹੋ ਜੀਂ ਫੇਰ।
ਨਹੀਂ, ਪਿਛਾਂਹ ਕਾਹਤੋਂ ਹੋਣਾ ਵਾ?
ਆਹੋ।
ਇੱਥੇ ਖਤਮ ਹੋਇਆ ਸੀਨ, ਇੱਥੇ ਚਾਲੂ ਹੋਣਾ ਵਾ।
ਠੀਕ, ਠੀਕ ਆ।
ਹਾਂ। ਚੱਲ। ਇੰਨੇ ਦਲੇਰ ਥੋੜ੍ਹੀ ਬਾਰ ਬਾਰ ਉੱਠ ਕੇ ਬਹਿੰਦੇ ਰਹੀਏ।
ਕੋਈ ਨਹੀਂ, ਗਾੜੀ ਫਿਰ ਬਣਾਈ ਜਾਂਦੇ, ਵੇਖੀ ਜਾਊਗੀ। ਅੱਛਾ, ਤੁਹਾਡੀ ਲੜਾਈ ਕਿਹੜੀ ਗੱਲੋਂ ਹੋਣ ਡਈ ਆ?
ਇਹੋ ਸੀਨ ਪਾਉਣੇ ਆ, ਮੁੜ ਕੇ 10 ਦਿਨ ਬਾਅਦ ਪਾ ਜਾਣੇ।
ਹੈਂ?
ਕਹਿੰਦਾ ਹੋਰ ਨਹੀਂ ਸੀਨ ਪਾਉਣੇ ਕੋਈ ਵੀ।
ਕਿਉਂ?
ਆਹੋ, ਮੇਰੇ ਕੋਲ ਨਹੀਂ ਰੋਇਆ ਜਾਂਦਾ।
ਇਹੋ ਸੀਨ ਪਾਉਣੇ ਆ।
ਹਾਂ।
ਮੁੜ ਕੇ ਨਹੀਂ, ਮੈਂ ਕਿਹਾ ਮੁੜ ਕੇ 10 ਦਿਨ ਬਾਅਦ ਚ ਪਾ ਜਾਣੇ ਕੰਮ।
ਅੱਛਾ।
ਮੈਂ ਮੇਰੇ ਕੋਲ ਨਹੀਂ ਰੋਇਆ ਜਾਂਦਾ। ਮੈਂ ਮਨਜੋਤ ਵੀਰ ਨੂੰ ਬਾਹਰ ਕੱਢੀ, ਮੈਂ ਮੇਰੇ ਗਿੱਚੀ ਤੇ ਇੱਕ ਵੱਟ ਕੇ ਚਪੇੜ ਮਾਰ, ਮੈਂ ਅੰਦਰ ਜਾ ਕੇ ਰੋਣਾ।
ਨਹੀਂ, ਮੈਂ ਮਾਰ ਦੂੰਗਾ ਠੀਕ।
ਗਿੱਚੀ ਹਿੱਲ ਜਾਂਦੀ ਭਾਵੇਂ।
ਯਾਰ, ਰੋਣ ਵਾਲੇ ਸੀਨ ਔਖੇ ਆ, ਰੋਣ ਨੂੰ ਕਿੱਥੇ ਜੀ ਕਰਦਾ ਵਾ, ਜਿੱਦਾਂ ਮਰਜ਼ੀ ਆ। ਤਾਈਓ ਤੇ ਕਿੰਨਾ ਚਿਰ ਲੱਗਣ ਡਿਆ ਵੀਡੀਓ ਬਣਨ ਨੂੰ, ਕਦੋਂ ਦੇ ਆਪਾਂ ਆਏ, ਹਜੇ ਤੱਕ ਇੱਕ ਸੀਨ ਨਹੀਂ ਹੋਇਆ ਸਾਡਾ, ਹਜੇ 2 ਘੰਟੇ ਹੋ ਚੱਲੇ ਆ। ਹਨਾ, ਕਿੰਨਾ ਔਖਾ ਵਾ। ਵੇਖਣ ਵਾਲੇ ਭੈਣ ਭਰਾ ਕਹੀ ਜਾਂਦੇ, ਹੋਰ ਲੰਮੀ ਕਰੋ, ਹੋਰ ਲੰਮੀ ਵੀਡੀਓ ਕਰੋ, ਹਨਾ?
ਔਖਾ ਵਾ ਕਿ।
ਹਾਂ।
ਸੀਨ ਬਣ
ਲੱਗ ਹੀ ਜਾਣਾ ਕਿ ਡੈਥ ਹੋ ਗਈ, ਬਸ ਠੀਕ ਹੈ।
ਕੀ ਆਂਹਦਾ ਵਾ?
ਕਹਿੰਦੇ ਤੂੰ ਮੈਨੂੰ ਇਹ ਕਹਿ ਕੇ ਮਨਾਇਆ ਸੀ ਇਹ ਸਟੋਰੀ ਬਣਾਉਣ ਨੂੰ ਵੀ ਬਸ ਮਾੜਾ ਜਿਹਾ ਹੀ ਸੀਨ ਕਰਨਾ ਵਾ।
ਆਹੋ।
ਉਹ ਤੋਂ ਬਾਅਦ ਕੋਈ ਨਹੀਂ ਕਰਨਾ।
ਆ ਤੇ ਕਿਉਂ ਧੋਖਾ ਦੇਣ ਡਈ ਮੁੰਡੇ ਨੂੰ ਤੂੰ? ਨਾ ਕਰ ਏਦਾਂ, ਫੇਰ ਰਹਿਣ ਦੇ ਹਾਂ।
ਮੈਂ ਕਿੰਨੀਆਂ ਫਿਲਮਾਂ ਦਿਖਾ ਛੱਡੀਆਂ, ਇਹ 'ਚ ਆਹ ਸੀਨ, ਇਹ 'ਚ ਆਹ ਸੀਨ, ਕਿੰਨੇ ਉਹ ਨਾ ਹੀਰੋ ਵੀ ਕਿੰਨੀ ਜਗ੍ਹਾ ਮਰਦੇ, ਵਿਲਨ ਵੀ ਕਿੰਨੀ ਜਗ੍ਹਾ ਮਰਦੇ, ਉਹ ਥੋੜਾ ਕੁਛ ਹੁੰਦਾ।
ਪਰ ਜਦੋਂ ਸੁੱਖ ਸਾਡੇ ਵਾਲੀ ਵੀਡੀਓ ਬਣੀ, ਮੈਨੂੰ ਮਾਰਿਆ, ਉਦੋਂ ਮੈਂ ਇਹਨੂੰ ਕਿਹਾ ਸੀ, ਮੇਰਾ ਸਭ ਕੁਝ ਕਰ ਦੋ, ਚਾਰ ਚੁਫੇਰੇ ਬਹਿ ਜਾਓ, ਮੇਰੇ ਤੇ ਚਾਦਰ ਦੇ ਦਿਓ। ਉਦੋਂ ਇਹ ਆਂਹਦੀ, ਮਾਮੀ ਨਹੀਂ, ਇਹ ਕੰਮ ਨਹੀਂ ਆਪਾਂ ਕਰਨਾ।
ਅਸੀਂ ਕਿਹਾ ਕਿਤੇ ਸੱਚੀ ਨਾ ਬੁੜਕ ਜੇ ਬੁੱਢੜੀ ਤੇ।
ਨਾ ਸਾਡਾ ਮੁੜ ਕੇ ਪੱਲੇ ਪੈ ਜੇ।
ਨਹੀਂ, ਬੁੜਕਣਾ ਕਿੱਥੇ, ਉਹ ਜੋ ਲਿਖਿਆ ਹੁੰਦਾ ਨਾ, ਹੋਣਾ ਉਹੋ ਹੀ ਆ।
ਆਪਾਂ ਜਾਣਾ ਸੀ ਉੱਥੇ, ਤੁਹਾਡੇ ਸੱਚੀ ਮਰੀ ਤੇ ਲੋਕਾਂ ਨੇ ਕਹਿਣਾ ਕਿ ਇਹਨਾਂ ਨੇ ਤੇ ਵੀਡੀਓ ਵਾਲੇ ਨੇ ਮਲੱਛਣ ਪੁਣਾ ਪਹਿਲਾਂ ਹੀ ਕਰ ਛੱਡਿਆ ਸੀ।
ਆਖਣਾ ਇਹਨਾਂ ਨੇ ਅੱਤ ਈ ਬੜੀ ਚੁੱਕੀ ਏ, ਕੋਈ ਹੋਣਾ ਹੀ ਹੋਣਾ ਸੀਗਾ।
ਇਹਨਾਂ ਨੇ ਬਲੱਸ਼ਣ ਪੁਣਾ ਪਹਿਲਾਂ ਹੀ ਕੀਤਾ ਸੀ।
ਆਹੋ।
ਨਾ ਦੀਦੀ ਆਪਾਂ ਉਧਰ ਰੋਣ ਜੋਗੀ ਕਹਿੰਦੇ ਨਾ ਉੱਥੋਂ ਆਉਣ ਜੋਗੀ।
ਕੁਛ ਨਹੀਂ ਹੋਣਾ ਸੁੱਖ।
ਜਾਂਦਿਆਂ ਤਮਾਕੂ ਫੇਰ ਦਿੰਦੇ।
ਜਿਹੜੇ ਅੱਖਰ ਪੈ ਜਾਂਦੇ ਆ ਨਾ, ਉਹ ਨਹੀਂ ਮਿਟਦੇ।
ਉਹ ਪ੍ਰਭੇ ਹੋਣੀ, ਇੱਧਰ ਆਓ, ਤੁਹਾਨੂੰ ਅਸੀਂ ਦੱਸਦੇ।
ਪ੍ਰਭਾ ਤੇ ਭਾਵੇਂ ਕਹੇ ਨਾ ਜੋਬਨ ਨੇ ਚਾਟੇ ਦੁਆਲੇ ਹੋ ਜਾਣਾ, ਇਹਨੇ ਕਹਿਣਾ ਆਹ ਜਿਹੜੀ ਨਿੱਕੀ ਹੱਕਾ ਲਾੜਾ ਜ਼ਿਆਦਾ ਹੁੰਦੀ, ਇਹਨੂੰ ਭੜਕਾਓ ਪਹਿਲਾਂ।
ਕੁਛ ਨਹੀਂ ਹੋਣਾ, ਜਿੰਨਾ ਚਿਰ ਵਧੀ ਓਨਾ ਚਿਰ ਕੋਈ ਨਹੀਂ ਕੁਛ ਹੋ ਸਕਦਾ ਸੁੱਖ। ਇਹ ਤਾਂ ਐਵੇਂ ਸਾਡੇ ਮਨਾਂ ਦੇ ਵਹਿਮ ਆ। ਜੇ ਆਪਾਂ ਇਹਨਾਂ ਗੱਲਾਂ ਵਿੱਚ ਜਾਈਏ ਨਾ, ਫਿਰ ਤੇ ਰੋਜ਼ ਹੀ ਇੱਕ ਅੱਧਾ ਮਰਿਆ ਹੋਵੇ। ਇਹ ਨਹੀਂ ਗੱਲਾਂ ਹੈਗੀਆਂ। ਇਹ ਹੱਥ ਜੋੜੋ ਕਿ ਮਾਲਕ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰੇ ਠੀਕ ਠਾਕ ਰਹਿਣ, ਹਨਾ।
ਸਹੀ ਗੱਲ।
ਤੇ ਚਲੋ ਜਿੱਦਾਂ ਸਾਡੀ ਟੀਮ ਬਣੀ ਆ, ਬਾਬੇ ਦੀ ਕਿਰਪਾ ਨਾਲ ਵਧੀਆ ਬਣੀ ਰਵੇ।
ਏਦਾਂ ਹੀ ਬਣੀ ਰਹੇ, ਮਾਲਕ ਕਿਰਪਾ ਰੱਖੇ।
ਵਧੀਆ ਇੰਜੋਏ ਹੁੰਦਾ ਰਵੇ। ਚਲੋ ਨਵੇਂ ਮੈਂਬਰ ਜਿਹੜੇ ਰਲਣੇ, ਜੀ ਸਦਕੇ ਆਉਣ ਸਾਡੇ ਵਿੱਚ, ਹਾਂ, ਅਸੀਂ ਬੜੇ ਖੁਸ਼ ਵਾਂ, ਹਨਾ। ਪਰ ਚਲੋ ਜਿੰਨੇ ਹੈਗੇ ਵੀ ਆ, ਓਨਿਆਂ ਦਾ ਵੀ ਪਿਆਰ ਮਾਲਕ ਵਧਾ ਕੇ ਰੱਖੇ ਸੱਚੇ ਪਾਤਸ਼ਾਹ, ਹਨਾ।
ਪਰ old is gold.
ਹੈਂ?
Old is gold.
ਅੱਛਾ, ਉਹਦਾ ਕੀ ਮਤਲਬ? ਮੈਨੂੰ ਨਹੀਂ ਇੰਨੀ ਅੰਗਰੇਜ਼ੀ ਆਉਂਦੀ।
ਪੁਰਾਣੇ, ਮੈਂ ਕਿਹਾ ਚੱਲ ਪੁਰਾਣੇ ਪੁਰਾਣੇ ਵਧੀਆ, ਸਾਰਿਆਂ ਦਾ ਪਿਆਰ ਬਣਿਆ ਰਵੇ।
ਬਣਿਆ ਰਵੇ। ਹੁਣ ਜੇ ਉਧਰ ਜਾਂਦੇ ਆ ਆਪਾਂ ਰਘਬੀਰ ਘਰ, ਉਧਰ ਵੀ ਚਲੋ ਵੇਖ ਕਿੰਨਾ ਹਾਸਾ ਖੇਡਾ ਕਰਦੇ ਆ, ਕਿੰਨੀਆਂ ਗੱਲਾਂ ਬਾਤਾਂ ਕਰਦੇ ਆ। ਤੇ ਜੇ ਇੱਧਰ ਆਉਂਦੇ ਆ, ਇੱਧਰ ਵੀ ਉਹਤੋਂ ਵੱਧ ਕਰਦੇ ਆ। ਜਦੋਂ ਆਪਾਂ ਸਾਰੇ ਇਕੱਠੇ ਹੋ ਜਾਂਦੇ ਆ, ਫਿਰ ਸਾਡੀ ਵਾਰੀ ਨਹੀਂ ਆਉਂਦੀ ਗੱਲ ਕਰਨ ਦੀ।
ਫਿਰ ਤੇ ਮੇਰੇ ਵਰਗੀ ਨੂੰ ਮੌਕਾ ਹੀ ਨਹੀਂ ਮਿਲਦਾ।
ਤੇ ਫਿਰ ਭੈਣ ਭਰਾ ਵੇਖਣ ਵਾਲੇ ਆਂਹਦੇ ਵੀ, ਹੈਂ?
ਮੈਨੂੰ ਨਹੀਂ ਮੌਕਾ ਮਿਲਦਾ ਜਦੋਂ ਇਕੱਠੇ ਹੋ ਜਾਂਦੇ ਆ।
ਫਿਰ ਭੈਣ ਭਰਾ ਕਹਿੰਦੇ ਵੀ ਰੌਲਾ ਬੜਾ ਪਾਉਂਦੇ, ਸਮਝ ਨਹੀਂ ਲੱਗਦੀ ਗੱਲ ਦੀ, ਹਨਾ।
ਰਘਬੀਰ ਵੀਰ ਕਹਿੰਦਾ ਵਾ ਵੀ ਜੇ ਕਿਸੇ ਨੇ ਬਰਗਰ ਬੁਰਗਰ ਜੋ ਜੋ ਖਾਣੇ ਆ ਤੇ ਖਾ ਲਓ ਟਾਈਮ ਨਾਲ, ਬਾਅਦ ਚ ਨਾ ਮੈਨੂੰ ਕਿਹੋ ਕਿਸੇ ਨੇ ਪਾਰਟੀ ਦਿੱਤੀ।
ਕਦੋਂ ਆਂਹਦਾ ਸੀ?
ਉਹ ਵਿਚਾਰਾ ਰੋਜ਼ ਕਹਿੰਦਾ ਰਹਿੰਦਾ, ਰੋਜ਼ ਪਲਾਨ ਬਣਾ ਲਓ, ਚਲੋ
ਟਾਈਮ ਹੀ ਨਹੀਂ, ਖਾਣ ਦਾ ਵੀ ਟਾਈਮ ਨਹੀਂ ਲੱਗਦਾ ਸਾਡਾ।
ਤੇ ਕਰ ਲਓ ਅੱਜ ਹੀ ਸਲਾਹ, ਵੇਖ ਲਓ।
ਦੀਦੀ ਨੇ ਆਈਡੀਆ ਦਿੱਤਾ, ਕਿੱਥੇ ਜਾਣਾ, ਮਾਝੇ?
ਮਾਝਾ, ਮਾਝਾ ਰੈਸਟੋਰੈਂਟ ਘੁਮਾਣ।
ਉੱਥੇ ਜਾਣਾ?
ਮਾਮੀ ਦੇ ਉੱਥੇ।
ਡਾਕਟਰ ਸਾਹਿਬ ਆ ਗਏ, ਡਾਕਟਰ ਸਾਹਿਬ ਆ ਗਏ।
ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਧੰਨਵਾਦ ਤੁਹਾਡਾ, ਸਾਡਾ ਬੰਦਾ ਬਚ ਗਿਆ।
ਆਉਣ ਤੋਂ ਪਹਿਲਾਂ ਹੀ ਬਚ ਗਿਆ।
ਸਤਿ ਸ਼੍ਰੀ ਅਕਾਲ ਪੁੱਤ, ਤੁਹਾਡਾ ਪੈੜਾ ਬਹੁਤ ਸੁਲੱਖਣਾ ਹੋਇਆ ਵੀ ਸਾਡਾ ਬੰਦਾ ਬਚ ਗਿਆ ਵਾ, ਹੈਂ।
ਥੋੜਾ ਜਿਹਾ ਉਦਾਂ ਦਾ ਹੀ ਅੱਗੇ।
ਕੋਈ ਨਹੀਂ।
ਬਹੁਤ ਵਧੀਆ ਵਾ, ਤੁਹਾਡੇ ਆਉਣ ਦਾ ਵੀ ਧੰਨਵਾਦ ਆ, ਹੈਂ। ਹੋਰ ਮੰਮੀ ਹੋਣੀ ਠੀਕ ਠਾਕ ਸਾਰੇ?
ਹਾਂਜੀ ਹਾਂਜੀ, ਵਧੀਆ ਵਧੀਆ।
ਅੱਛਾ।
ਉਹ ਕੀ ਕਹੀ ਜਾਂਦੇ, ਮਨਪ੍ਰੀਤ ਨਾ ਮਰੀਂ ਨਾ, ਮਰੀਂ ਨਾ ਮੈਂ।
ਕੌਣ ਕਹਿੰਦੇ?
ਉੱਥੇ ਸਾਰੇ, ਮਨਪ੍ਰੀਤ ਮਰੀਂ ਨਾ, ਹੋਰ ਕੋਈ ਸੀਨ ਕਰ ਲਾ।
ਸਹੀ ਆ, ਅਸੀਂ ਤੇ ਆਪ ਕਹਿਣ ਡਏ ਅਜੇ ਵੀ ਚਲੋ ਕਿੰਨੀ ਕੁ ਬਣੀ ਆ, ਅਜੇ ਵੀ ਵੇਖ ਲਾ।
ਮੈਂ ਤੁਹਾਡੀ ਕਲਾਕਾਰੀ ਕਿੱਥੋਂ ਪਰਖੀ ਜਾਊਗੀ ਭਲਾ ਹੁਣ?
ਪਰ ਸਾਡੇ ਵਾਸਤੇ ਬਹੁਤ ਔਖਾ ਈ ਓ। ਕੀ ਕਰਾਂਗੇ ਆਪਾਂ, ਕਿੱਦਾਂ ਸੀਨ ਕਰਾਂਗੇ?
ਬਾਜੂ ਦੀ ਠੀਕ ਹੈ ਜਾਂ ਫਿਰ ਫੁੱਲ ਦੀ ਵੀ ਲਿਆਂਦੀ?
ਕੀ? ਕੀ?
ਸ਼ਰਟ ਕਿ ਟੀ-ਸ਼ਰਟ?
ਕਿੱਦਾਂ ਚੱਲੂ ਇਹਦਾ?
ਠੀਕ ਆ।
ਹਾਂ, ਫੜ।
ਚੱਲ ਜਾਣਾ ਉੱਥੇ ਕਿ ਤੂੰ ਉਹ ਸਟੋਰ ਤੇ ਹੀ ਆ।
ਤੂੰ ਕਿਹੜਾ ਸਰਕਾਰੀ ਡਾਕਟਰ ਆ ਵੀ ਕੋਟ ਪਾ ਕੇ ਆਉਣਾ ਸੀਗਾ, ਹਨਾ ਮਨਪ੍ਰੀਤ?
ਮੈਂ ਫੁੱਲ ਬਾਜੂ ਤੋਂ ਨਹੀਂ ਪਾ ਦਿੰਦਾ।
ਨਹੀਂ ਨਹੀਂ, ਆਮ ਵੀ ਡਾਕਟਰ ਜਦੋਂ ਹੁੰਦੇ, ਜਿੱਦਾਂ ਦੇ ਵੀ ਹੁੰਦੇ।
ਠੀਕ ਆ। ਹਾਂ, ਤੂੰ ਏਦਾਂ ਕਰਕੇ ਏਦਾਂ ਚੈੱਕ ਕਰ ਲੈਣਾ। ਬਾਅਦ ਵਿੱਚ ਤੂੰ ਏਦਾਂ ਕੰਨ ਤੋਂ ਲਾਹ ਕੇ ਤੂੰ ਕਹਿਣਾ।
ਭੰਡੀ ਜਾਣੀ।
ਠੀਕ ਹੈ ਨਾ, ਸੌਰੀ, she is no more. ਇਹਨਾਂ ਨੇ ਕਹਿਣਾ ਆ, ਇਹ ਨਹੀਂ ਹੋ ਸਕਦਾ।
ਇਹ ਨਹੀਂ ਹੋ ਸਕਦਾ ਡਾਕਟਰ, ਤੂੰ ਝੂਠ ਬੋਲਦਾ ਵਾ, ਦੁਬਾਰਾ ਫੇਰ ਵੇਖ ਇੱਕ ਵਾਰ।
ਯਾਰ, ਮੇਰਾ ਸੀਨ ਕੋਈ ਸੌਖਾ ਤੇ ਨਹੀਂ ਹੈਗਾ ਲੰਮੇ ਪੈਣਾ।
ਅਸੀਂ ਆਪ ਕਹਿਣ ਡਏ ਬੜਾ ਔਖਾ ਵਾ।
ਹਨਾ, ਬੜਾ ਔਖਾ ਹੀ ਆ। ਹਾਸਾ ਕੰਟਰੋਲ ਕਰਨਾ ਬੜਾ ਔਖਾ, ਮੂੰਹ ਇੱਕੋ ਦਾ ਇੱਕੋ ਤਰ੍ਹਾਂ ਰੱਖਣਾ।
ਚੱਲ ਚੱਲ ਦੀਦੀ ਹੁਣ।
ਜਿੰਨਾ ਹੀ ਜ਼ਿਆਦਾ ਮਤਲਬ।
ਧੜਕਣ ਚੱਲਦੀ ਆ।
ਸੱਚੀ ਵਿੱਚ ਡਾਈਓ ਖਰਾਬ ਨਾ ਕਰਦੀ ਸਮਰੀਤ।
ਪੱਤਾ।
ਚੱਲਦੀ।
ਚੱਲਦੀ ਆ।
ਚੱਲਣ ਡਈ।
ਚੱਲਣ ਡਈ ਆ।
ਜੇ ਚੱਲਦੀ ਨਹੀਂ ਤੇ ਫਿਰ ਖਲੋਤੀ ਕਿੱਦਾਂ ਨਾ?
ਦੀਦੀ ਉਹ ਨੁੱਕਰੇ ਵੜ ਜਾ ਫੋਨ ਲੈ ਕੇ ਹੁਣ ਚੱਲ।
ਸਮਰੀ, ਨਾ ਕਰ ਪੁੱਤ, ਟੁੱਟ ਜੂਗਾ।
ਟਾਈਮ 6 ਵੱਜ ਗਏ।
ਸਮਰੀਤ ਦੇ ਵੱਜ ਜਾਣੇ।